ਪੰਜਾਬ ਕੇਸਰੀ ਗਰੁੱਪ ਵੱਲੋਂ ਜੇ ਅੱਜ ਗੱਲ ਕਰੀਏ ਤੇ ਇੱਕ ਖੂਨਦਾਨ ਖੂਨਦਾਨ ਮਹਾਦਾਨ ਲਗਾਇਆ ਗਿਆ ਔਰ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਔਰ ਹਰ ਸਾਲ ਲਗਾਇਆ ਜਾਂਦਾ ਹੈ। ਅੱਜ ਇਸ ਵਾਰ ਵੀ ਜਿ- ਜਿਹੜੀ ਚੁਤਾਲੀਵੀਂ ਬਰਸੀ ਦੇ ਮੌਕੇ ਤੇ ਬਟਾਲਾ ਤੋਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ, ਸਮਾਜ ਸੇਵੀ ਸੰਸਥਾਵਾਂ ਦੇ ਲੋਕ, ਸੰਗਠਨ ਦੇ ਨਾਲ ਜੁੜੇ ਲੋਕ ਹੋਣ, ਚਾਹੇ ਉਹ ਰਾਜਨੀਤਿਕ ਲੋਕ ਹੋਣ, ਚਾਹੇ ਉਹ ਆਮ ਨੌਜਵਾਨ, ਇੱਕ ਵੱਡੀ ਗਿਣਤੀ ਦੇ ਵਿੱਚ ਇੱਥੇ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ, ਉੱਥੇ ਹੀ ਖੂਨਦਾਨ ਕੈਂਪ ਦੇ ਵਿੱਚ ਵੀ ਜਿਹੜਾ ਉਹ ਸ਼ਮੂਲੀਅਤ ਕਰ ਰਹੇ ਨੇ, ਕਿਉਂਕਿ ਖੂਨਦਾਨ ਕਹਿੰਦੇ ਕਿ ਇੱਕ ਮਹਾਦਾਨ ਆ ਔਰ ਹਰ ਸਾਲ ਜਿਹੜਾ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਪੰਜਾਬ ਕੇਸਰੀ ਗਰੁੱਪ ਵੱਲੋਂ ਕਿ ਉਹ ਅਹ, ਲੋਕਾਂ ਨੂੰ ਇੱਕ ਸੇਵਾ ਭਾਵਨਾ ਦੇ ਨਾਲ ਇਹ ਦਿਹਾੜੇ ਨੂੰ, ਇਸ ਦਿਨ ਨੂੰ ਜਿਹੜਾ ਉਹ ਸਮਰਪਿਤ ਕੀਤਾ ਜਾਵੇ। ਤਾਂ ਪੂਰੇ ਅਹ, ਗੁਰਦਾਸਪੁਰ ਦੀ ਗੱਲ ਨਹੀਂ, ਬਟਾਲੇ ਦੀ ਗੱਲ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜੇ ਨੇ ਇਹ ਕੈਂਪ ਜਿਹੜੇ ਆਯੋਜਨ ਕੀਤੇ ਗਏ ਨੇ ਔਰ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਦਿਨਾਂ ਦੇ ਵਿੱਚ ਚੱਲਦੇ ਨੇ। ਔਰ ਅੱਜ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਟਾਲਾ ਦੇ ਵਿੱਚ ਕੈਂਪ ਚੱਲ ਰਿਹਾ ਕਿ ਜਿਹੜਾ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਔਰ ਵਿਅਕਤੀ ਜਿਹੜੇ ਸਮਾਜ ਸੇਵੀ ਸੰਸਥਾਵਾਂ ਨਾਲ ਜੁੜੇ ਨੇ, ਚਾਹੇ ਰਾਜਨੀਤਿਕ ਲੋਕ ਜਿਹੜੇ ਨੇ, ਉਹ ਇੱਥੇ ਖੂਨਦਾਨ ਕਰ ਰਹੇ ਨੇ। ਉਹਨਾਂ ਨੂੰ ਜਿਹੜੀ ਹੈ ਇੱਕ ਸੇਵਾ, ਇੱਕ ਮਹਾ ਸੇਵਾ। ਔਰ ਗੱਲ ਵੀ ਕਰਦੇ ਆ ਇੱਥੇ ਜਿਹੜੇ ਲੋਕ ਜਿਹੜੇ ਇਸ ਵੇਲੇ ਇਹ ਲੋਕ ਪਹੁੰਚੇ ਨੇ, ਉਹਨਾਂ ਨਾਲ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਨ ਲੋਕ ਆਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ। ਔਰ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਸਵੇਰ ਤੋਂ ਹੀ ਸਵੇਰ ਤੋਂ ਹੀ ਨੌਜਵਾਨਾਂ ਦੀ ਭੀੜ ਦੇਖਣ ਨੂੰ ਮਿਲੀ ਔਰ ਕਹਿੰਦੇ ਕਿ ਸੇਵਾ ਕਰਨ ਪਹੁੰਚੇ ਆ। ਸੇਵਾ ਇੱਕ ਐਸੀ ਸੇਵਾ ਔਰ ਖੂਨ ਦਾਨ ਇੱਕ ਮਹਾਦਾਨ ਕਿਹਾ ਜਾਂਦਾ ਔਰ ਵੱਡੀ ਸੇਵਾ ਜਿਹੜੀ ਹੈ ਨੌਜਵਾਨਾਂ ਵੱਲੋਂ ਨਿਭਾਈ ਜਾ ਰਹੀ ਹੈ। ਔਰ ਪੰਜਾਬ ਕੇਸਰੀ ਗਰੁੱਪ ਦੀ ਗੱਲ ਕਰੀਏ ਤੇ ਪੰਜਾਬ ਕੇਸਰੀ ਗਰੁੱਪ ਹਮੇਸ਼ਾ ਹੀ, ਚਾਹੇ ਉਹ ਮੈਡੀਕਲ ਕੈਂਪ ਲਗਾਉਣ ਦੀ ਗੱਲ ਹੋਵੇ, ਚਾਹੇ ਉਹ ਬਲੱਡ ਡੋਨੇਸ਼ਨ ਕੈਂਪ ਹੋਵੇ ਜਾਂ ਰਾਹਤ ਕਾਰਜਾਂ ਲਈ ਜਿਹੜੇ ਰਾਹਤ ਪੀੜ- ਪੀੜਤਾਂ ਲਈ ਕਾ- ਰਾਹਤ ਸਮੱਗਰੀ ਭੇਜਣ ਦੀ ਗੱਲ ਹੋਵੇ, ਤਾਂ ਉਹ ਲਗਾਤਾਰ ਚੱਲਦੇ ਨੇ। ਕਿਵੇਂ ਦੇਖਦੇ ਹੋ ਅੱਜ ਅ, ਇੱਕ ਕੈਂਪ ਲਗਾਇਆ ਗਿਆ, ਤੁਸੀਂ ਸਮਾਜ ਸੇਵੀ ਹੋ, ਇੱਕ ਇਹ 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 ਸੇਵਾ ਨੂੰ ਕਿਵੇਂ ਵੇਖਦੇ ਹੋ?
ਬਹੁਤ ਹੀ ਵਧੀਆ ਜੀ। ਇਹ ਜਿਹੜਾ ਬੇਰੀ ਸਾਹਿਬ ਨੇ ਅੱਜ ਕੈਂਪ ਆਯੋਜਿਤ ਕੀਤਾ ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀ ਪੁੰਨਿਆ ਤਿਥੀ ਦੇ ਉੱਤੇ, ਇੱਕ ਕਾਬਲੇ ਤਾਰੀਫ ਹੈ ਜਿਹੜਾ ਕੰਮ ਹੈ। ਔਰ ਇੰਨੇ ਮੈਂ ਵੇਖਣ ਵੱਧ ਚੜ੍ਹ ਕੇ ਲੋਕ ਜਿਹੜੇ ਹਿੱਸਾ ਲੈ ਰਹੇ ਨੇ ਇਸ ਬਲੱਡ ਡੋਨੇਸ਼ਨ ਦੇ ਵਿੱਚ। ਤੁਸੀਂ ਵੀ ਦੇਖਦੇ ਪਏ ਹੋ, ਸਵੇਰ ਤੋਂ ਮੈਂ ਤੁਹਾਨੂੰ ਦੇਖਦਾ ਪਿਆ ਕਿ ਤੁਸੀਂ ਸਾਰਾ ਪ੍ਰੋਗਰਾਮ ਕਵਰੇਜ ਕਰਦੇ ਪਏ ਹੋ, ਪਰ ਬਹੁਤ ਹੀ ਅੱਛਾ ਪ੍ਰੋਗਰਾਮ ਹੋ ਰਿਹਾ ਔਰ ਇਹ ਬੜੀ ਨੀਡ ਹੈ ਇਸ ਚੀਜ਼ ਦੀ ਜਿਹੜੀ ਹੈ, ਲੋਕਾਂ ਨੂੰ ਜਿਹੜੇ ਬਲੱਡ ਦੇ ਰਹੇ ਉਹਨਾਂ ਨੂੰ ਵੀ ਪ੍ਰੇਰਿਤ ਕਰੀਏ, ਜਿਹੜੇ ਯੁਵਾ ਨੇ, ਕਿ ਵੱਧ ਤੋਂ ਵੱਧ ਬਲੱਡ ਦਿਓ। ਇਹ ਉਹਨਾਂ ਲੋਕਾਂ ਦੇ ਕੰਮ ਆਉਂਦਾ ਜਿਨ੍ਹਾਂ ਵਿਚਾਰਿਆਂ ਕੋਲੋਂ ਪੈਸੇ ਨਹੀਂ ਇਹ ਚੀਜ਼ ਨੂੰ ਮੁੱਲ ਲੈ ਕੇ ਖਰੀਦਣ ਕੇ ਆਪਣਾ ਇੰਡੀਵਿਜੂਅਲ।
ਕਿ ਕਈ ਐਕਸੀਡੈਂਟ ਕੇਸਾਂ ਦੇ ਵਿੱਚ ਵੀ ਕੰਮ ਆਉਂਦਾ ਕਈ ਵਾਰੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਐਕਸੀਡੈਂਟ ਕਿਸੇ ਵੇਲੇ ਹੋ ਜਾਂਦਾ, ਉਹਦੇ ਘਰ ਦੇ ਨਹੀਂ ਪਹੁੰਚ ਪਾਉਂਦੇ ਔਰ ਉਹਨਾਂ ਨੇ ਅਰੇਂਜ ਕਰਨਾ ਹੁੰਦਾ ਕਿ ਜਦੋਂ ਕਿ ਪਹਿਲਾਂ ਹੀ ਇਸ ਬੈਂਕ ਦੇ ਵਿੱਚ ਪਿਆ ਹੋਏ, ਡਾਕਟਰਾਂ ਦੇ ਬੈਂਕ ਦੇ ਵਿੱਚ ਜਿਹੜਾ, ਤੇ ਉਹਨਾਂ ਨੂੰ ਕੋਈ ਮਤਲਬ ਹੁੰਦਾ ਵੀ ਜਾਂ ਸਾਡੇ ਕੋਲ ਬਲੱਡ ਤੇ ਪਿਆ ਦਾ, ਇਹ ਕੈਂਪ ਦੇ ਰਾਹੀਂ ਆਇਆ ਸੀ, ਆਪਾਂ ਇਹਨੂੰ ਇਹੀ ਯੂਜ਼ ਕਰੀਏ, ਉਸ ਅ, ਕੀਮਤੀ ਜਾਨਾਂ ਜਿਹੜੀਆਂ ਬਚਾਈਆਂ ਜਾ ਸਕਦੀਆਂ ਇਹਦੇ ਨਾਲ।
ਬਿਲਕੁਲ, ਅ, ਲਗਾਤਾਰ ਹੀ ਵੱਡੀ ਗਿਣਤੀ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਦੇ ਲੋਕ, ਰਾਜਨੀਤਿਕ ਲੋਕ, ਨੌਜਵਾਨ ਇਸ ਕੈਂਪ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਲਗਾਇਆ ਗਿਆ ਹਰ ਸਾਲ ਹੀ ਆਪਾਂ ਇਹ ਕੈਂਪ, ਕੀ ਕਹਿਣਾ?
ਅ, ਦੇਖੋ ਜੀ, ਹਰ ਸਾਲ ਅਸੀਂ ਅ, ਲਾਲਾ ਸ਼੍ਰੀ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ। ਇਹ ਸਾਡੀ ਉਹਨਾਂ ਦੀ ਚੁਤਾਲੀਵੀਂ ਪੁੰਨਿਆ ਤਿਥੀ ਮੌਕੇ ਦੇ ਉੱਤੇ ਇਸ ਵਾਰ ਕੈਂਪ ਲੱਗ ਰਿਹਾ ਔਰ ਅੱਜ ਸਵੇਰ ਤੋਂ ਹੀ ਸਾਨੂੰ ਬਹੁਤ ਭਰਵਾਂ ਹੁੰਗਾਰਾ ਵੇਖਣ ਨੂੰ ਮਿਲ ਰਿਹਾ ਔਰ ਲੋਕ ਵੱਡੀ ਗਿਣਤੀ 'ਚ ਬਲੱਡ ਦੇਣ ਲਈ ਆ ਰਹੇ ਨੇ। ਇੱਕ ਤਾਂ ਮੌਸਮ ਵੀ ਠੀਕ ਹੈ ਅੱਜ ਔਰ ਦੂਸਰਾ ਇਹ ਹੈ ਕਿ ਲੋਕਾਂ ਦਾ ਅੱਜ ਹਜੂਮ ਬਹੁਤ ਅੱਛਾ, ਜਿਹਦੇ ਨਾਲ ਸਾਨੂੰ ਬਹੁਤ ਉਤਸ਼ਾਹ ਮਿਲਿਆ ਕਿ ਇਹੋ ਜਿਹੇ ਕੈਂਪ ਸਾਨੂੰ ਲਾਉਂਦੇ ਰਹਿਣਾ ਚਾਹੀਦਾ। ਦੇਖੋ, ਬਲੱਡ ਜਿਹੜਾ ਹੈ ਉਹ ਇੱਕ ਬਹੁਤ ਜ਼ਰੂਰਤ ਹੈ ਹਰ ਇਨਸਾਨ ਨੂੰ ਔਰ ਕਿਸੇ ਵੀ ਜ਼ਰੂਰਤਮੰਦ ਦੀ ਇਸ ਨਾਲ ਮਦਦ ਹੋ ਜਾਏ, ਇਸ ਤੋਂ ਵੱਡਾ ਕਾਜ਼ ਨਹੀਂ ਹੈ। ਔਰ ਜੋ ਸਾਨੂੰ ਸਿੱਖਿਆ ਪੰਜਾਬ ਕੇਸਰੀ ਗਰੁੱਪ ਵੱਲੋਂ, ਸਾਡੇ ਮਾਲਕ ਸ਼੍ਰੀ ਵਿਜੇ ਚੋਪੜਾ ਜੀ ਵੱਲੋਂ, ਸ਼੍ਰੀ ਅਵਿਨਾਸ਼ ਚੋਪੜਾ ਜੀ ਵੱਲੋਂ, ਅਮਿਤ ਚੋਪੜਾ ਜੀ ਵੱਲੋਂ ਜੋ ਸਮੇਂ-ਸਮੇਂ ਸਿਰ ਸਾਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ, ਉਹਦੇ ਮੁਤਾਬਕ ਅਸੀਂ ਸਾਰੇ ਕੰਮ ਕਰਦੇ ਹਾਂ। ਔਰ ਉਹਨਾਂ ਦਾ ਬੜਾ ਵੱਡੀ ਸੋਚ ਹੈ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਕੈਂਪ ਅੱਜ ਲੱਗ ਰਹੇ ਨੇ ਔਰ ਪਹਿਲਾਂ ਵੀ ਜਿਹੜੇ ਲੱਗ ਚੁੱਕੇ ਨੇ, ਇਹਨਾਂ ਕੈਂਪਾਂ ਦਾ ਹਜ਼ਾਰਾਂ ਲੋਕਾਂ ਨੂੰ ਇਸ ਚੀਜ਼ ਦਾ ਬਲੱਡ ਦਾ ਫਾਇਦਾ ਪਹੁੰਚੇਗਾ। ਮੈਂ ਆਪਣੇ ਗਰੁੱਪ ਦਾ ਔਰ ਆਪਣੇ ਗਰੁੱਪ ਦੇ ਸਾਰੇ ਮਾਲਕਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਸਮਾਜ ਸੇਵਾ ਦਾ ਕੰਮ ਕਰ ਸਕੀਏ।
ਕਿਵੇਂ ਦੇਖਦੇ ਹੋ ਅੱਜ ਲਾਲਾ ਜਗਤ ਨਾਰਾਇਣ ਜੀ ਦੇ?
ਹਾਂਜੀ, ਅੱਜ ਹੀ ਅਸੀਂ ਸਾਡੇ ਦੇਸ਼ ਦੀ ਐਸੀ ਮਹਾਨ ਸ਼ਖਸੀਅਤ ਦੀ ਚੁਤਾਲੀਵੀਂ ਪੁੰਨਿਆ ਤਿਥੀ ਦੇ ਉੱਤੇ ਉਹਨਾਂ ਨੂੰ ਨਮਨ ਕਰਨ ਵਾਸਤੇ ਸਾਰੇ ਬਲੱਡ ਡੋਨੇਸ਼ਨ ਕੈਂਪ ਦੇ ਰੂਪ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਔਰ ਐਸੀ ਸ਼ਖਸੀਅਤ ਜਿਹਨੇ ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਲਈ ਆਪਣੀ ਜਾਨ ਕੁਰਬਾਨ ਕੀਤੀ, ਔਰ ਉਹਨਾਂ ਦੇ ਪਰਿਵਾਰ ਦੇ ਹੋਰ ਵੀ ਮੈਂਬਰ ਜਿਹੜੇ ਨੇ ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਲਈ ਆਪਣੀ ਜਾਨਾਂ ਦੀ ਆਹੂਤੀ ਦੇ ਬੈਠੇ ਹਨ। ਅੱਜ ਬਲੱਡ ਡੋਨੇਸ਼ਨ ਕੈਂਪ ਦੇ ਰੂਪ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰਨ ਵਾਸਤੇ ਤਮਾਮ ਬਟਾਲੇ ਦੀਆਂ ਸੋਸ਼ਲ ਆਰਗੇਨਾਈਜੇਸ਼ਨ ਇਕੱਠੀਆਂ ਹੋਈਆਂ ਹਨ ਔਰ ਸਾਡੇ ਬਹੁਤ ਹੀ ਮਾਨਯੋਗ ਐਮਐਲਏ ਸਾਹਿਬ ਵੀ ਥੋੜ੍ਹੀ ਦੇਰ 'ਚ ਪਹੁੰਚਣ ਵਾਲੇ ਹਨ। ਸੋ ਮੈਂ ਸਮਝਦਾ ਕਿ ਜੀਵਨ ਦੇ ਵਿੱਚ ਜਿਹੜਾ ਵੀ ਇਨਸਾਨ ਲੋਕਾਂ ਦੇ ਲਈ ਬੋਲਦਾ ਹੈ, ਆਵਾਜ਼ ਉਠਾਉਂਦਾ ਹੈ ਔਰ ਲੋਕਾਂ ਦੇ ਲਈ ਲਿਖਦਾ ਹੈ, ਕਈ ਦਫਾ ਉਸ ਨੂੰ ਆਪਣੇ ਬਹੁਤ ਵੱਡੇ ਖਮਿਆਜੇ ਵੀ ਭੁਗਤਣੇ ਪੈਂਦੇ ਹਨ। ਲੇਕਿਨ ਇਹ ਪਰਿਵਾਰ, ਮੇਰੀ ਮੁਰਾਦ ਲਾਲਾ ਜਗਤ ਨਾਰਾਇਣ ਜੀ ਦੇ ਪਰਿਵਾਰ ਤੋਂ ਹੈ, ਜਿਨ੍ਹਾਂ ਦੀ ਅੱਜ ਚੁਤਾਲੀਵੀਂ ਪੁੰਨਿਆ ਤਿਥੀ ਹੈ। ਉਹਨਾਂ ਦੇ ਪਰਿਵਾਰ ਨੇ ਹਮੇਸ਼ਾ ਹੀ ਸਮਾਜ ਦੇ ਲਈ ਬਿਲਕੁਲ ਨਿਡਰ ਹੋ ਕੇ ਏਕਤਾ ਔਰ ਅਖੰਡਤਾ ਨੂੰ ਕਾਇਮ ਰੱਖਦੇ ਹੋਏ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਔਰ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਹਰ ਤਰੀਕੇ ਦੀ ਜਿਹੜੀ ਆਪਣੀ ਜਾਨਾਂ ਦੀ ਆਹੂਤੀ ਦੇ ਕੇ ਉਹ ਆਪਣੇ ਲੋਕਾਂ ਦੇ ਨਾਲ ਖੜੇ ਹਨ। ਸੋ ਮੈਂ ਇਸ ਪਰਿਵਾਰ ਨੂੰ ਸ਼ਤ ਸ਼ਤ ਨਮਨ ਕਰਦਾ ਹੋਇਆ ਇਸ ਪਰਿਵਾਰ ਦਾ ਧੰਨਵਾਦ ਕਰਦਾ ਹਾਂ ਕਿ ਲੋਕਾਂ ਦੀ ਆਵਾਜ਼ ਉਹ ਅੱਜ ਤੱਕ ਉਠਾ ਰਹੇ।
ਅੱਜ ਚੁਤਾਲੀਵੀਂ ਪੁੰਨਿਆ ਤਿਥੀ ਲਾਲਾ ਜਗਤ ਨਾਰਾਇਣ ਜੀ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਔਰ ਹਰ ਵਾਰ ਭਾਜੀ ਜੋਗੇਸ਼ ਜੀ ਬਟਾਲੇ ਸ਼ਹਿਰ ਵਿੱਚ ਮੈਡੀਕਲ ਕੈਂਪ ਲਾਉਂਦੇ ਆ,
ਬਲੱਡ
ਬਲੱਡ ਡੋਨੇਟ ਕੈਂਪ ਲਾਉਂਦੇ ਆ। ਮੈਂ ਇਹਨਾਂ ਦਾ ਬਹੁਤ ਬਹੁਤ thanks ਕਰਦਾ ਕਿ ਤੁਸੀਂ ਹਰ ਵਾਰੀ ਸਾਨੂੰ ਯਾਦ ਕਰਦੇ ਹੋ। ਲਾਲਾ ਜਗਤ ਨਾਰਾਇਣ ਜੀ ਦੀ ਪੁੰਨਿਆ ਤਿਥੀ ਉੱਤੇ ਅਸੀਂ ਆ ਕੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਵੀ ਕਰਦੇ ਹਾਂ ਔਰ ਇਹਨਾਂ ਦੇ ਪਿਆਰ ਸਦਕਾ ਔਰ ਇਹਨਾਂ ਦੀ ਸੇਵਾ ਸਦਕਾ ਲੋਕਾਂ ਨੂੰ ਜਿਹੜਾ ਬਲੱਡ ਮਿਲ ਰਿਹਾ, ਉਹਦੀ ਬਹੁਤ ਬਹੁਤ ਧੰਨਵਾਦ ਹੈ। ਔਰ ਅਸੀਂ ਪੰਜਾਬ ਕੇਸਰੀ ਗਰੁੱਪ ਦਾ, ਪੰਜਾਬ ਕੇਸਰੀ ਦੇ ਸਾਰੇ ਅਵਿਨਾਸ਼ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਲੋਕਾਂ ਦੀ ਸੇਵਾ ਵਿੱਚ ਆਪਣਾ ਦਿਨ ਰਾਤ ਮਿਹਨਤ ਕਰਦੇ ਰਹਿੰਦੇ ਹੋ। ਬਹੁਤ ਬਹੁਤ ਧੰਨਵਾਦ।
ਆਪਾਂ ਦੇਖ ਹੀ ਸਕਦੇ ਹਾਂ ਕਿ ਇਹ ਨੌਜਵਾਨਾਂ ਨੇ ਵੀ ਇਹ ਦਿਖਾ ਦਿਓ, ਸਰਟੀਫਿਕੇਟ ਦਿਖਾ ਦਿਓ। ਇਹ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਸ਼ਾਮਲ ਹੋਏ ਲੋਕ ਨੇ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ ਔਰ ਉੱਥੇ ਹੀ ਪੰਜਾਬ ਕੇਸਰੀ ਗਰੁੱਪ ਵੱਲੋਂ ਵੀ ਉਹਨਾਂ ਨੂੰ ਇੱਕ ਸਨਮਾਨ, ਇੱਕ ਟੋਕਨ ਜਿਹੜਾ ਉਹ ਦਿੱਤਾ ਜਾ ਰਿਹਾ ਕਿ ਤਾਂ ਕਿ ਉਹ ਵੀ ਯਾਦ ਰੱਖਣ ਕਿ ਉਹ ਇਹਨਾਂ ਕੈਂਪਾਂ ਦੇ ਵਿੱਚ ਆਏ ਤੇ ਇੱਕ ਉਤਸ਼ਾਹ ਵੱਧ ਸਕੇ, ਲੋਕਾਂ ਦਾ ਵੀ ਉਤਸ਼ਾਹ ਵਧੇ ਕਿ ਵੱਧ ਤੋਂ ਵੱਧ ਜਿਹੜਾ ਹੈ ਐਸੇ ਕੈਂਪਾਂ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।